ਮੈਂ ਕਹਿੰਦਾ ਜੀ, ਜਿਹੜਾ ਪੁਲਿਸ ਨੇ ਸਾਡੀ ਨੇ ਆਹ ਕੰਮ ਕੀਤਾ, ਇਹ ਬੜਾ ਵਧੀਆ ਕਰਤਾ। ਇਹਦਾ ਸਾਲ ਪਹਿਲਾਂ ਹੋਣਾ ਚਾਹੀਦਾ। ਸਾਡੇ ਤਾਂ ਜਾਮ ਇਹ ਦੋ ਦੋ ਕਿਲੋਮੀਟਰ ਲੱਗ ਜਾਂਦਾ ਸੀ।
ਤੇ ਬਾਕੀ ਇਹਨਾਂ ਨੇ ਇੱਕ ਟਰੈਫਿਕ ਮੁਲਾਜ਼ਮ ਵਜੋਂ ਮਿਸਾਲ ਕਾਇਮ ਕੀਤੀ ਆ ਵੀ ਜਿਹੜੇ ਕਹਿੰਦੇ ਸੀ ਕੁਹਾੜੇ ਚੌਂਕ ਦੇ ਵਿੱਚ ਟਰੈਫਿਕ ਕੰਟਰੋਲ ਹੀ ਨਹੀਂ ਕੀਤੀ ਜਾ ਸਕਦੀ, ਅਸੀਂ ਪਿਛਲੇ ਚਾਰ ਦਿਨਾਂ ਤੋਂ ਦੇਖ ਰਹੇ ਹਾਂ, ਇੱਥੇ ਟਰੈਫਿਕ ਦਾ ਨਾਮੋ ਨਿਸ਼ਾਨ ਨਹੀਂ ਹੈਗਾ।
ਹੁਣ ਟਰੈਫਿਕ ਕੰਟਰੋਲ 'ਚ ਹੋਈ ਆ, ਨਹੀਂ ਤਾਂ ਬਹੁਤ ਬੁਰਾ ਹਾਲ ਸੀਗਾ ਇੱਥੇ। ਬਹੁਤ ਵਧੀਆ ਕੰਮ ਕਰਿਆ ਇਹਨਾਂ ਨੇ, ਬਹੁਤ ਵਧੀਆ। ਧੰਨਵਾਦ ਇਹਨਾਂ ਪ੍ਰਸ਼ਾਸਨ ਦਾ ਜਿਨ੍ਹਾਂ ਨੇ, ਬਾਈ ਜੀ ਹੁਣਾਂ ਨੇ ਸਾਰਾ ਕੁਝ ਵਧੀਆ ਤਰੀਕੇ ਨਾਲ ਹੱਲ ਕੀਤਾ।
ਕੁਹਾੜਾ ਪਿੰਡ ਦੇ ਲੋਕ ਅਤੇ ਰਾਹਗੀਰ ਇਸ ਟਰੈਫਿਕ ਪੁਲਿਸ ਮੁਲਾਜ਼ਮ ਦੀ ਰੱਜ ਕੇ ਤਾਰੀਫ ਕਰ ਰਹੇ ਹਨ, ਜੋ ਕਿ ਕੁਹਾੜਾ ਚੌਂਕ ਦੇ ਵਿੱਚ ਡਿਊਟੀ ਤੇ ਤੈਨਾਤ ਹੈ। ਲੋਕਾਂ ਦਾ ਕਹਿਣਾ ਹੈ ਕਿ ਪਿਛਲੇ ਕਾਫੀ ਸਮੇਂ ਤੋਂ ਕੁਹਾੜਾ ਚੌਂਕ ਦੇ ਵਿੱਚ ਟਰੈਫਿਕ ਦੀ ਸਮੱਸਿਆ ਕਾਰਨ ਲੋਕ ਕਾਫੀ ਪਰੇਸ਼ਾਨ ਸਨ, ਪਰ ਜਦੋਂ ਤੋਂ ਏਐਸਆਈ ਪਰਮਿੰਦਰ ਸਿੰਘ ਇਸ ਚੌਂਕ ਦੇ ਵਿੱਚ ਡਿਊਟੀ ਤੇ ਆਏ ਹਨ ਤਾਂ ਉਹਨਾਂ ਨੇ ਅਜਿਹੇ ਪ੍ਰਬੰਧ ਕੀਤੇ ਹਨ ਕਿ ਟਰੈਫਿਕ ਨਿਰਵਿਘਨ ਚੱਲ ਰਿਹਾ ਹੈ ਅਤੇ ਲੋਕਾਂ ਨੂੰ ਕਾਫੀ ਰਾਹਤ ਮਿਲੀ ਹੈ। ਇਸ ਮੌਕੇ ਤੇ ਲੋਕਾਂ ਨੇ ਏਐਸਆਈ ਪਰਮਿੰਦਰ ਸਿੰਘ ਅਤੇ ਉਹਨਾਂ ਦੇ ਸਾਥੀਆਂ ਦਾ ਧੰਨਵਾਦ ਵੀ ਕੀਤਾ, ਜਿਨ੍ਹਾਂ ਨੇ ਆਪਣੇ ਤਜਰਬੇ ਦੇ ਨਾਲ ਲੋਕਾਂ ਨੂੰ ਇਸ ਟਰੈਫਿਕ ਜਾਮ ਦੀ ਸਮੱਸਿਆ ਤੋਂ ਰਾਹਤ ਦਿਵਾਈ। ਦੇਖੋ ਲੋਕਾਂ ਦਾ ਉਹਨਾਂ ਬਾਰੇ ਕੀ ਕਹਿਣਾ ਹੈ।
ਇਹ ਚਰਨਜੀਤ ਸਿੰਘ ਪੰਧੇਰ ਵੀਰੇ।
ਹਾਂਜੀ ਸਰ, ਕਿਸ ਤਰ੍ਹਾਂ ਦੇਖਦੇ ਹੋ ਜੋ
ਮੈਂ ਕਹਿੰਦਾ ਜੀ, ਜਿਹੜਾ ਪੁਲਿਸ ਨੇ ਸਾਡੀ ਨੇ ਆਹ ਕੰਮ ਕੀਤਾ, ਇਹ ਬੜਾ ਵਧੀਆ ਕਰਤਾ। ਇਹਦਾ ਸਾਲ ਪਹਿਲਾਂ ਹੋਣਾ ਚਾਹੀਦਾ। ਸਾਡੇ ਤਾਂ ਜਾਮ ਇਹ ਦੋ ਦੋ ਕਿਲੋਮੀਟਰ ਲੱਗ ਜਾਂਦਾ ਸੀ। ਇਹ ਚਾਰ ਪੰਜ ਦਿਨ ਹੋ ਗਏ ਜਿੱਦਣ ਦਾ ਬੈਰੀਕੇਡ ਲਾਇਆ ਇਹਨਾਂ ਨੇ, ਟਰੈਫਿਕ ਥੋੜ੍ਹੀ ਜਿਹੀ ਉੱਪਰੋਂ ਸੌ ਮੀਟਰ ਘੁੰਮਣ ਲੱਗ ਗਈ ਤੇ ਜਾਮ ਖਤਮ ਹੋ ਗਿਆ ਜੀ, ਬਿਲਕੁਲ ਹੀ ਬਿਲਕੁਲ ਖਾਲੀ ਪਿਆ। ਨਹੀਂ ਇੱਥੋਂ ਤਾਂ ਅੱਧਾ ਅੱਧਾ ਘੰਟਾ ਲੱਗ ਜਾਂਦਾ ਸੀ ਚੌਂਕ 'ਚ ਜਾਣ ਨੂੰ।
ਪਰਮਿੰਦਰ ਸਿੰਘ ਆਏ ਨੇ ਜੀ।
ਪਰਮਿੰਦਰ ਸਿੰਘ ਵੈਰੀ, ਇਹਨੂੰ ਤੇ ਸ਼ਾਬਾਸ਼ ਦਿਓ ਜੀ, ਅਸੀਂ ਤਾਂ ਦਿੰਦੇ ਹੀ ਦਿੰਦੇ ਆ। ਵੈਸੇ ਹੀ ਲਾਇਕ ਮੁਲਾਜ਼ਮ ਆ ਬੜਾ, ਇਹ ਵਧੀਆ ਕੰਮ ਕਰਦਾ।
ਲੋਕਾਂ ਨੂੰ ਵੀ ਸਹੂਲਤ ਹੋ ਗਈ ਦੁਕਾਨ।
ਬਹੁਤ ਬਹੁਤ ਸਾਰਿਆਂ ਨੂੰ ਸਹੂਲਤ ਹੋ ਗਈ, ਸਾਡੀ ਤਾਂ ਦੁਕਾਨਦਾਰੀ ਉਹ ਖੜ ਗਈ ਸਾਰੀ ਅੱਡੇ ਦੀ। ਵੈਰੀ ਗੁੱਡ, ਸ਼ਾਬਾਸ਼ ਹੋ ਗਈ ਜੀ ਇਹ। ਹਾਂ, ਬਹੁਤ ਵਧੀਆ, ਲੋਕ ਸੌਖੇ ਹੋ ਗਏ।
ਇਹ ਜੀ ਬਹੁਤ ਵਧੀਆ ਉਪਰਾਲਾ ਕੀਤਾ ਪਰਮਿੰਦਰ ਸਿੰਘ ਜੀ ਨੇ। ਸਭ ਤੋਂ ਪਹਿਲਾਂ ਤਾਂ ਇਹਨਾਂ ਨੇ ਇੱਕ ਜਿਹੜੀਆਂ ਬੱਸਾਂ ਕੁਹਾੜੇ ਚੌਂਕ ਦੇ ਵਿੱਚ ਚੰਡੀਗੜ੍ਹ ਜਾਣ ਵਾਸਤੇ ਰੁਕਦੀਆਂ ਸੀ, ਉਹਨਾਂ ਨੂੰ ਪਿੱਛੇ ਕਰਕੇ ਵੀ ਟਰੈਫਿਕ ਨੂੰ ਵਿਘਨ ਪੈ ਰਿਹਾ ਸੀ ਜੋ, ਉਹਨੂੰ ਹਟਾਉਣ ਦਾ ਕੰਮ ਕੀਤਾ ਬੜੀ ਚੰਗੀ ਤਰ੍ਹਾਂ। ਤੇ ਬਾਕੀ ਇਹਨਾਂ ਨੇ ਇੱਕ ਟਰੈਫਿਕ ਮੁਲਾਜ਼ਮ ਵਜੋਂ ਮਿਸਾਲ ਕਾਇਮ ਕੀਤੀ ਆ ਵੀ ਜਿਹੜੇ ਕਹਿੰਦੇ ਸੀ ਕੁਹਾੜੇ ਚੌਂਕ ਦੇ ਵਿੱਚ ਟਰੈਫਿਕ ਕੰਟਰੋਲ ਹੀ ਨਹੀਂ ਕੀਤੀ ਜਾ ਸਕਦੀ, ਅਸੀਂ ਪਿਛਲੇ ਚਾਰ ਦਿਨਾਂ ਤੋਂ ਦੇਖ ਰਹੇ ਹਾਂ, ਇੱਥੇ ਟਰੈਫਿਕ ਦਾ ਨਾਮੋ ਨਿਸ਼ਾਨ ਨਹੀਂ ਹੈਗਾ। ਬਹੁਤ ਵਧੀਆ ਸੂਝ, ਬਹੁਤ ਵਧੀਆ ਇਹਨਾਂ ਦਾ ਤਜਰਬਾ ਜੀ, ਉਸ ਉਹਦੇ ਹਿਸਾਬ ਨਾਲ ਤਾਂ ਬਹੁਤ ਵਧੀਆ ਹੈ।
ਕਾਫੀ ਸਮਾਂ ਹੋ ਗਿਆ ਆਪਾਂ ਨੂੰ ਵੀ ਦੇਖਦਿਆਂ ਨੂੰ।
ਤਕਰੀਬਨ ਚਾਰ ਪੰਜ ਸਾਲ ਤੋਂ ਅਸੀਂ ਇਸੇ ਸਮੱਸਿਆ ਨਾਲ ਜੂਝ ਰਹੇ ਹਾਂ।
ਤੇ ਹੁਣ ਕੁਝ ਦਿਨਾਂ ਤੋਂ ਜਿਹੜੀ ਨਿਜਾਤ ਮਿਲ ਗਈ।
ਜਦੋਂ ਦੇ ਜਿਸ ਦਿਨ ਤੇ ਦੁਬਾਰਾ ਇੱਥੇ ਆਏ ਆਏ ਆ, ਪ੍ਰਮੋਟ ਹੋ ਗਏ, ਬਹੁਤ ਵਧੀਆ ਹੈ।
ਹਾਂਜੀ ਹਾਂਜੀ ਸਰ, ਜਿਹੜੇ ਸ਼ਾਮ ਨੂੰ ਟਰੈਫਿਕ ਲੱਗਦੀ ਸੀਗੀ ਆ, ਹੁਣ ਜਦੋਂ ਇਹਨਾਂ ਨੇ ਆਹ ਮਤਲਬ ਵਿੱਚ ਡਿਵਾਈਡਰ ਵਗੈਰਾ ਕੀਤੇ ਨੇ, ਉਹਦੇ ਨਾਲ ਸ਼ਾਮ ਨੂੰ ਹੁਣ ਜਾਮ ਦਾ ਬਿਲਕੁਲ ਫਰਕ ਆ ਅਤੇ ਹੁਣ ਜਾਮ ਤੋਂ ਕਾਫੀ ਨਿਜਾਤ ਮਿਲੀ ਹੋਈ ਹੈ ਜੀ।
ਦੁਕਾਨਦਾਰ ਵੀਰਾਂ ਨੂੰ ਵੀ ਰਾਹਤ ਆ ਜਿਹੜਾ?
ਹਾਂਜੀ ਹਾਂਜੀ, ਦੁਕਾਨਦਾਰ ਵੀਰਾਂ ਨੂੰ ਬਿਲਕੁਲ ਰਾਹਤ ਆ ਜੀ। ਜਿਹੜੀ ਸ਼ਾਮ ਨੂੰ ਕਸਟਮਰ ਹੁੰਦਾ ਨਹੀਂ ਸੀਗਾ ਕਿ ਟਰੈਫਿਕ ਹੋਣ ਕਰਕੇ ਜਿਹੜੇ ਬੰਦੇ ਨੇ ਗੱਡੀ ਲਾਣੀ ਸੀ ਉਹਨੂੰ ਨਹੀਂ ਲੱਗ ਪਾਉਂਦੀ ਸੀਗੀ, ਹੁਣ ਰਾਤ ਨੂੰ ਜਾਂ ਦੁਪਹਿਰੇ ਟਰੈਫਿਕ ਹੁੰਦਾ ਨਹੀਂ ਹੈਗਾ, ਉਹਦੇ ਕਰਕੇ ਅਤੇ ਕਸਟਮਰ ਬਿਲਕੁਲ ਰੁਕਦਾ ਵਾ ਜੀ।
ਲੋਕਾਂ ਨੂੰ ਵੀ ਔਖਾ ਸੀ ਲੰਘਣਾ।
ਹਾਂਜੀ ਹਾਂਜੀ, ਬਿਲਕੁਲ ਔਖਾ ਸੀਗਾ ਲੰਘਣਾ, ਜਿਹੜਾ ਕਿ ਹੁਣ ਕਾਫੀ ਜ਼ਿਆਦਾ ਸਹੂਲਤ ਹੋਈ ਆ।
ਸ਼ਲਾਘਾ ਕਰਦੇ
ਬਿਲਕੁਲ ਬਿਲਕੁਲ, ਸ਼ਲਾਘਾ ਕਰਦੇ ਆ ਜੀ ਪਰਮਿੰਦਰ ਸਿੰਘ ਜੀ ਦੀ ਜਿਹੜੀ ਇਹਨਾਂ ਦੀ ਟੀਮ ਆਇਆ, ਇਹਨਾਂ ਨੇ ਜਿਹੜਾ ਇਹ ਕਦਮ ਚੱਕਿਆ ਵਾ, ਉਹਦੀ ਸ਼ਲਾਘਾ ਕਰਦੇ ਹਾਂ।
ਸਰ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਪ੍ਰੇਮ ਸਿੰਘ ਜੀ।
ਹਾਂਜੀ ਸਰ, ਕਿਸ ਤਰ੍ਹਾਂ ਦੇਖਦੇ ਹੋ, ਪਹਿਲਾਂ ਕਿੰਨਾ ਕੁ ਜਾਮ ਲੱਗਦਾ ਸੀਗਾ ਇਸ ਚੌਂਕ 'ਚ ਤੇ ਹੁਣ ਟਰੈਫਿਕ ਪੁਲਿਸ ਨੇ ਜਿਹੜੇ ਪ੍ਰਬੰਧ ਕੀਤੇ ਆ ਜਾਮ ਖੁਲਾਉਣ ਦੇ ਲਈ ਬੈਰੀਕੇਡਿੰਗ ਕੀਤੀ ਆ,
ਬਹੁਤ ਵਧੀਆ ਹੋਏ ਨੇ ਜੀ। ਪਹਿਲਾਂ ਤਾਂ ਬਹੁਤ ਔਖਾ ਸੀ। ਆ ਆਹ ਜਸਲੀ ਬਾਈ ਜੀ ਆਏ ਨੇ, ਇੱਕ ਹਫ਼ਤੇ ਤੋਂ ਆ ਕ੍ਰੋਸਿੰਗ ਲਾਈ ਆ ਜਿਹੜੀ ਸਾਈਡ ਤੋਂ, ਹੁਣ ਟਰੈਫਿਕ ਕੰਟਰੋਲ 'ਚ ਹੋਈ ਆ, ਨਹੀਂ ਤਾਂ ਬਹੁਤ ਬੁਰਾ ਹਾਲ ਸੀਗਾ ਇੱਥੇ। ਬਹੁਤ ਵਧੀਆ ਕੰਮ ਕਰਿਆ ਇਹਨਾਂ ਨੇ, ਬਹੁਤ ਵਧੀਆ।
ਹੁਣ ਪਹਿਲਾਂ ਨਾਲ?
ਧੰਨਵਾਦ ਇਹਨਾਂ ਪ੍ਰਸ਼ਾਸਨ ਦਾ ਜਿਨ੍ਹਾਂ ਨੇ ਬਾਈ ਜੀ ਹੁਣਾਂ ਨੇ ਸਾਰਾ ਕੁਝ ਵਧੀਆ ਤਰੀਕੇ ਨਾਲ ਹੱਲ ਕੀਤਾ।
ਸਰ, ਕੀ ਨਾਮ ਹੈ ਜੀ?
ਦਲਜੀਤ ਸਿੰਘ ਖਹਿਰਾ ਜੀ।
ਹਾਂਜੀ ਸਰ, ਜਿਸ ਤਰ੍ਹਾਂ ਹੁਣ ਕੁਹਾੜਾ ਚੌਂਕ ਆ ਜਿਹੜਾ, ਹੁਣ ਇੱਥੇ ਟ੍ਰੈਫਿਕ ਕਿਸ ਤਰ੍ਹਾਂ ਚੱਲ ਰਹੀ ਹੈ?
ਹਾਂਜੀ। ਟਰੈਫਿਕ ਹੁਣ ਤਾਂ ਸਹੀ ਆ ਜੀ, ਪਹਿਲਾਂ ਬਹੁਤ ਜ਼ਿਆਦਾ ਬੁਰਾ ਹਾਲ ਸੀਗਾ। ਜਿੱਦਣ ਦੇ ਪਰਮਿੰਦਰ ਸਰ ਆਏ ਨੇ ਨਾ ਅਤੇ ਇਹਨਾਂ ਨੇ ਸਾਈਡ 'ਤੇ ਕਰਤੇ ਡਿਵਾਈਡਰ ਡਿਵੂਈਡਰ ਲਾ ਕੇ, ਥੋੜ੍ਹਾ ਹੁਣ ਬਹੁਤ ਫਰਕ ਆ ਅਤੇ ਸਾਫ਼ ਆ ਹੁਣ, ਟਰੈਫਿਕ ਇੰਨੀ ਜ਼ਿਆਦਾ ਹੈ ਨਹੀਂ। ਹਾਂਜੀ, ਅਤੇ ਵਧੀਆ ਇਹਨਾਂ ਦਾ ਕੰਮ, ਡਿਊਟੀ ਵਧੀਆ ਕਰਦੇ ਨੇ, ਬਹੁਤ ਚੰਗੇ ਇਨਸਾਨ ਨੇ, ਸਾਰਿਆਂ ਨਾਲ ਮਿਲਦੇ ਨੇ ਅਤੇ ਟਰੈਫਿਕ ਵੀ ਐਨ ਸਹੀ ਹੁਣ ਤਕਰੀਬਨ। ਹਾਂਜੀ।
ਹਾਂਜੀ, ਕੀ ਨਾਮ ਹੈ ਸਰ?
ਅੰਮ੍ਰਿਤਪਾਲ ਸਿੰਘ ਜੀ।
ਕਿਸ ਤਰ੍ਹਾਂ ਦੇਖਦੇ ਹੋ ਕੁਹਾੜਾ ਚੌਂਕ ਦੇ ਵਿੱਚ
ਕੁਹਾੜੇ ਚੌਂਕ 'ਚ ਜੀ ਬਹੁਤ ਜਾਮ ਲੱਗਦਾ ਸੀਗਾ, ਜੋ ਕੁਲਵਿੰਦਰ ਸਾਹਿਬ ਜੀ ਨੇ ਆ ਕੇ ਬਹੁਤ ਵਧੀਆ ਕੀਤਾ, ਇਹਨਾਂ ਨੇ ਸਹੂਲਤ ਦਿੱਤੀ ਆ, ਟ੍ਰੈਫਿਕ ਨੂੰ ਇੱਧਰ ਦੀ ਘੁਮਾ ਘੁਮਾ ਕੇ ਕੱਢਿਆ, ਬਹੁਤ ਵਧੀਆ ਜਾਣੀ ਕੰਮ ਕੀਤਾ ਇਹਨਾਂ ਨੇ ਜੀ। ਹਾਂਜੀ, ਰਾਹਗੀਰਾਂ ਨੂੰ ਬਹੁਤ ਸੌਖਾ ਹੋ ਗਿਆ ਜੀ, ਜਾਮ ਬਹੁਤ ਲੱਗਦਾ ਸੀਗਾ ਜੀ ਕੁਹਾੜੇ ਚੌਂਕ 'ਚ, ਇਹਨਾਂ ਨੇ ਬਹੁਤ ਵਧੀਆ ਕੀਤਾ, ਜਾਣੀ ਸਾਨੂੰ ਇਹ ਚੀਜ਼ ਦੀ ਬਹੁਤ ਖੁਸ਼ੀ ਹੈ ਜੀ।
ਤੇ ਰਾਹਗੀਰਾਂ ਨੂੰ ਹੁਣ ਜਿਹੜਾ ਇਹਨਾਂ ਦੀ ਤਾਰੀਫ ਵੀ ਕਰਦੇ ਹੋ ਇਸ ਕੰਮ?
ਹਾਂਜੀ ਹਾਂਜੀ, ਬਹੁਤ ਵਧੀਆ ਸਰ, ਕੰਮ ਬਹੁਤ ਵਧੀਆ ਕੀਤਾ ਇਹਨਾਂ ਨੇ ਸਰਾਂ ਨੇ। ਕੁਲਵਿੰਦਰ ਸਾਹਿਬ ਦਾ ਬਹੁਤ ਧੰਨਵਾਦ ਜੀ, ਬਹੁਤ ਵਧੀਆ, thank you ਜੀ।
ਕੀ ਨਾਮ ਹੈ ਸਰ ਆਪਣਾ?
ਆਸ਼ੂ।
ਹਾਂਜੀ, ਕਿਸ ਤਰ੍ਹਾਂ ਦੇਖਦੇ ਹੋ ਜੋ ਟਰੈਫਿਕ ਪੁਲਿਸ ਨੇ ਇੱਥੇ ਜਿਹੜਾ ਹੱਲ ਕੀਤਾ ਟਰੈਫਿਕ ਦੀ ਸਮੱਸਿਆ ਦਾ,
ਹਾਂਜੀ ਸਰ ਜੀ, ਜਦ ਪਰਮਿੰਦਰ ਸਰ ਆਏ ਨੇ ਸਰ ਜੀ, ਟ੍ਰੈਫਿਕ ਹੁਣ ਜਾਮ ਨਹੀਂ ਲੱਗ ਰਿਹਾ ਸਰ ਜੀ।
ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਨੇ ਇੱਥੇ ਚੌਂਕ 'ਚ ਇਹਨਾਂ ਨੇ ਕਿ ਜਾਮ ਨਹੀਂ ਲੱਗ ਰਿਹਾ ਹੁਣ,
ਹਾਂਜੀ, ਵਧੀਆ ਪ੍ਰਬੰਧ ਕੀਤੇ ਨੇ ਜੀ।
ਕੋਈ ਸਮੱਸਿਆ ਤਾਂ ਨਹੀਂ ਆਉਂਦੀ ਇਸ ਸਮੇਂ?
ਨਹੀਂ ਸਰ ਜੀ, ਹੁਣ ਕੋਈ ਸਮੱਸਿਆ ਨਹੀਂ ਆ ਰਹੀ।
ਨਿਰਵਿਘਨ ਚੱਲਦੀ ਹੈ ਟਰੈਫਿਕ
ਹਾਂਜੀ।
ਜਿਹੜਾ ਕੰਮ ਕੀਤਾ ਇਹ ਤਾਂ ਬਹੁਤ ਵਧੀਆ ਸ਼ਲਾਘਾਯੋਗ ਕੰਮ ਆ। ਇੱਕ ਤਾਂ ਟਰੈਫਿਕ ਕਵਰ ਹੁੰਦਾ, ਇੱਕ ਐਕਸੀਡੈਂਟ ਤੋਂ ਵੀ ਬਚਤ ਰਹੇਗੀ, ਜਾਮ ਤੋਂ ਵੀ ਬਹੁਤ ਬਚਤ ਰਹੇਗੀ।
ਤੇ ਦੁਕਾਨਦਾਰਾਂ ਨੂੰ ਵੀ ਇਹਦਾ ਕੋਈ ਫਾਇਦਾ ਹੋਏਗਾ
ਹਾਂ, ਦੁਕਾਨਦਾਰਾਂ ਨੂੰ ਫਾਇਦਾ ਹੀ ਹੈ ਜੀ, ਜੋ ਜਾਮ ਨਾ ਲੱਗੂਗਾ ਤਾਂ ਦੁਕਾਨਦਾਰ ਆਪੇ ਖੁਸ਼ ਹੋਣਗੇ।
ਜੀ? ਤੇ ਪਹਿਲਾਂ ਗਾਹਕਾਂ ਨੂੰ ਵੀ ਦਿੱਕਤ ਆਉਂਦੀ ਸੀ ਇੱਥੇ ਆਉਣ 'ਚ,
ਹਾਂਜੀ, ਦਿੱਕਤ ਤਾਂ ਹੁੰਦੀ ਹੈ ਜਦੋਂ ਜਾਮ ਲੱਗ ਜਾਂਦਾ, ਗਾਹਕ ਆਉਂਦਾ ਹੀ ਨਹੀਂ ਗਾ ਜੀ।
ਹੁਣ ਕੌਣ ਆਏ ਨੇ ਇੱਥੇ ਆਫੀਸਰ ਜਿਹੜੇ ਟਰੈਫਿਕ ਵਾਲੇ ਆ?
ਇਹ ਆਪਣੇ ਹੈਗੇ ਪਰਮਿੰਦਰ ਸਿੰਘ ਐਸ I ਅਤੇ ਦਰਸ਼ਨ ਸਿੰਘ ਐਸ I, ਇਹਨਾਂ ਦੀ।
ਵਧੀਆ ਕੰਮ ਕਰਦੇ ਜੀ
ਹਾਂਜੀ ਹਾਂਜੀ, ਬਹੁਤ ਵਧੀਆ ਡਿਊਟੀ ਵੀ ਬਹੁਤ ਇਮਾਨਦਾਰੀ ਨਾਲ ਦਿੰਦੇ ਨੇ ਪੂਰਾ।
ਕੁਹਾੜੇ ਦੇ ਲੋਕ, ਖੁਸ਼ ਆ ਜੀ ਇਹਨਾਂ ਤੋਂ?
ਹਾਂਜੀ, ਬਹੁਤ ਜ਼ਿਆਦਾ ਖੁਸ਼ ਹੈ ਜੀ। ਟਾਈਮ ਦੇ ਵੀ ਬੜੇ ਪਾਬੰਦ ਆ ਜੀ, ਇਹ ਤਾਂ ਪੂਰੇ ਅੱਠ ਵਜੇ ਆ ਜਾਂਦੇ ਡਿਊਟੀ 'ਤੇ।